ਨਸ਼ੇ ਦੇ ਖਾਤਮੇ ਦੇ ਲਈ ਪੁਲਿਸ ਪ੍ਰਸ਼ਾਸਨ, Punjab ਸਰਕਾਰ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਕਿ ਨਸ਼ਾ ਖਤਮ ਕੀਤਾ ਜਾ ਸਕੇ, ਲੇਕਿਨ ਅਜਿਹੀ ਵੀਡੀਓਜ਼ ਇਸ ਗੱਲ ਦਾ ਜਿੰਦਾ ਜਾਗਦਾ ਸਬੂਤ ਹੈ ਕਿ ਆਖਿਰ ਸਾਡੀਆਂ ਸਰਕਾਰਾਂ, ਸਾਡੇ ਪ੍ਰਸ਼ਾਸਨ ਨੇ ਕਿੱਥੇ ਤੱਕ ਨਸ਼ਾ ਖਤਮ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਜਰਾ ਇਸ ਵੀਡੀਓ ਨੂੰ ਪਹਿਲਾਂ ਗੌਰ ਨਾਲ ਦੇਖੋ ਕਿ ਕਿਸ ਤਰ੍ਹਾਂ ਇਹ ਨੌਜਵਾਨ ਮੁੰਡੇ ਨਸ਼ਾ ਕਰ ਰਹੇ ਨੇ, ਸ਼ਰੇਆਮ ਨਸ਼ਾ ਕਰਦੇ ਪਏ ਨੇ, ਟੀਕੇ ਲਗਾ ਰਹੇ ਨੇ। ਇਹ ਵੀਡੀਓ ਜਿਹੜੀ ਹੈ ਸਵਾਲ ਖੜਾ ਕਰਦੀ ਪਈ ਹੈ ਪੁਲਿਸ ਪ੍ਰਸ਼ਾਸਨ ਦੇ ਉੱਪਰ, ਸਾਡੀ Punjab ਸਰਕਾਰ ਦੇ ਉੱਪਰ ਕਿ ਆਖਿਰ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਜਿਹੜੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਉਸ ਦੇ ਬਾਵਜੂਦ ਵੀ ਸੂਬੇ ਦੀ ਗਲੀਆਂ-ਗਲੀਆਂ ਦੇ ਵਿੱਚ ਇਹ ਨਸ਼ਾ ਕਿਉਂ ਹੈ? ਆਖਿਰ ਕਿੱਥੋਂ ਇਹਨਾਂ ਨੂੰ ਨਸ਼ਾ ਮਿਲ ਜਾਂਦਾ ਹੈ? ਇਹ ਵੱਡਾ ਸਵਾਲ ਖੜਾ ਹੁੰਦਾ ਹੈ। ਕਿ ਤੁਹਾਨੂੰ ਨਹੀਂ ਲੱਗਦਾ ਕਿ ਅਜਿਹੀਆਂ ਵੀਡੀਓ ਜਿਹੜੀ ਸਾਹਮਣੇ ਆ ਰਹੀਆਂ ਨੇ, ਇਸ ਤੋਂ ਬਾਅਦ ਜਿਹੜਾ ਹੈ ਇਹ ਸਵਾਲ ਬਾਰ-ਬਾਰ ਸਰਕਾਰਾਂ ਤੇ ਜਾਂ ਪ੍ਰਸ਼ਾਸਨ ਤੇ ਉੱਠਿਆ ਜਾਂਦਾ ਹੈ? ਇਸ ਵੀਡੀਓ ਤੇ ਪੂਰੀ ਨਜ਼ਰ ਮਾਰ ਲਵੋ, ਹਜੇ ਤੁਹਾਨੂੰ ਵਿਸਤਾਰ ਨਾਲ ਦੱਸਾਂਗੇ ਕਿ ਆਖਿਰ ਪੁਲਿਸ ਨੂੰ ਕਾਮਯਾਬੀ ਕਿੱਥੋਂ ਤੱਕ ਮਿਲੀ ਹੈ। ਹੁਣ ਤੁਹਾਨੂੰ ਵਿਸਤਾਰ ਨਾਲ ਦੱਸ ਰਹੇ ਹਾਂ ਕਿ ਆਖਿਰ ਪੁਲਿਸ ਪ੍ਰਸ਼ਾਸਨ ਨੂੰ ਕਾਮਯਾਬੀ ਕਿੱਥੋਂ ਤੱਕ ਮਿਲੀ। ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤੇ ਇਹ ਵੀਡੀਓ ਪੁਲਿਸ ਕੋਲ ਵੀ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਕਿਵੇਂ ਇਹਨਾਂ ਤੱਕ ਪਹੁੰਚ ਕਰਦੀ ਹੈ, ਉਹ ਵੀ ਦੇਖਣਯੋਗ ਹੈ। ਇਹ ਵੀਡੀਓ ਜਿਹੜੀ ਹੈ ਸਭ ਤੋਂ ਪਹਿਲਾਂ ਦੱਸਦੀ ਪਟਿਆਲਾ ਸ਼ਹਿਰ ਦੀ ਦੱਸੀ ਜਾ ਰਹੀ ਹੈ, ਜਿੱਥੇ ਪੁਲਿਸ ਦੇ ਵੱਲੋਂ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਦੇ ਕੋਲ ਇੱਕ ਵਾਇਰਲ ਵੀਡੀਓ ਪਹੁੰਚੀ ਹੈ। ਵੀਡੀਓ ਪਹੁੰਚਦੀ ਹੈ ਜਿਸ ਦੇ ਵਿੱਚ ਪਤਾ ਲੱਗਦਾ ਹੈ ਕਿ ਕੁਝ ਨੌਜਵਾਨ ਪਾਰਕ ਦੇ ਵਿੱਚ ਬੈਠ ਕੇ ਨਸ਼ੇ ਦਾ ਸੇਵਨ ਕਰ ਰਹੇ ਨੇ ਤੇ ਤੁਰੰਤ ਪੁਲਿਸ ਹਰਕਤ ਦੇ ਵਿੱਚ ਆ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿ ਜਿਹੜੇ ਨਸ਼ੇੜੀ ਨੇ, ਇਹ ਨੌਜਵਾਨ ਕਿਸ ਤਰ੍ਹਾਂ ਬੜੇ ਮਜ਼ੇ ਲੈ ਕੇ ਨਸ਼ਾ ਕਰ ਰਹੇ ਨੇ। ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਇਹਨਾਂ ਮੁਲਜ਼ਮਾਂ ਨੂੰ ਫੜ ਲਿਆ ਜਾਂਦਾ ਹੈ ਤੇ ਮੌਕੇ ਤੇ ਇਹਨਾਂ ਦਾ ਮੈਡੀਕਲ ਵੀ ਕਰਵਾਇਆ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਕਿਸ ਤਰ੍ਹਾਂ ਇਹਨਾਂ ਤੱਕ ਪਹੁੰਚ ਕਰਦੀ ਹੈ, ਉਸ ਤੋਂ ਬਾਅਦ ਗ੍ਰਿਫਤਾਰ ਕਰਕੇ ਇਹਨਾਂ ਦੇ ਨਾਲ ਜੋ ਪੁੱਛਗਿੱਛ ਕੀ ਹੋਈ ਹੈ, ਉਸ ਦੇ ਵਿੱਚ ਕਿਹੜੇ ਖੁਲਾਸੇ ਹੋਏ ਨੇ, ਉਹ ਤੁਸੀਂ ਸੁਣੋ, ਤੁਸੀਂ ਉਹ ਵੀ ਸੁਣੋ।
ਵੀਡੀਓ ਵਾਇਰਲ हो रही है, दो क्लिप है, उन टीके लगा रहे हैं जो ये आपके पीछे की है, बारादरी की है। ये मामला क्या है तो इसमें क्या कार्रवाई की गई अभी?
ਦੇਖੋ ਜੀ, Punjab ਸਰਕਾਰ ਵੱਲੋਂ ਨਸ਼ਾ ਮੁਕਤ Punjab ਦੀ ਮੁਹਿੰਮ ਚਲਾਈ ਜਾ ਰਹੀ ਹੈ। ਇਸੀ ਦੇ ਹੇਠ ਅਸੀਂ ਨਸ਼ੇ ਦੇ ਖਿਲਾਫ ਕਾਰਵਾਈ ਕਰਦੇ ਰਹਿੰਦੇ ਹਾਂ। 19/8/2024 ਨੂੰ ਸਾਡੀ ਕੋਗਨੀਜ਼ੈਂਸ ਵਿੱਚ ਆਇਆ ਕਿ ਇੱਕ ਵੀਡੀਓ ਸਾਹਮਣੇ ਆਈ, ਜਿਸ ਦੇ ਵਿੱਚ ਤਿੰਨ ਬੰਦੇ ਜੋ ਹੈਗੇ ਆ, ਉਹ ਬਰਾਦਰੀ ਗਾਰਡਨ ਦੇ ਨੇੜੇ ਨਸ਼ੇ ਕਰ ਰਹੇ ਸੀਗੇ, ਟੀਕੇ ਲਾ ਰਹੇ ਸੀਗੇ। ਤੁਰੰਤ ਹਰਕਤ ਮੇਂ ਆਂਦੇ ਹੋਏ ਲਾਹੌਰੀ ਗੇਟ ਥਾਣੇ ਦੀ ਜੋ ਹੈਗੀ ਪੁਲਿਸ, ਉਹ ਉੱਥੇ ਗਈ ਤੇ ਉਹਨਾਂ ਦੇ ਜਬ ਨਾਮ ਪਤਾ ਪੁੱਛਿਆ ਗਿਆ ਤਾਂ ਉਹ ਨਸ਼ੇ ਦੀ ਹਾਲਤ ਵਿੱਚ ਮਿਲੇ। ਤਿੰਨ ਬੰਦੇ ਦਾ ਨਾਂ ਜੋ ਹੈਗਾ ਹੈ, ਉਹ ਨਾਨੂ ਕਨੋਟੀਆ ਹੈ, ਇੱਕ ਮੰਨੀ ਤੇ ਅਰਜੁਨ, ਤਿੰਨਾਂ ਬੰਦਿਆਂ ਨੂੰ ਜਬ ਫੜਿਆ ਗਿਆ ਤਾਂ ਇਹ ਨਸ਼ੇ ਦੀ ਹਾਲਤ ਵਿੱਚ ਸੀਗੇ। ਇਹਨਾਂ ਦਾ ਮੈਡੀਕਲ ਕਰਾਇਆ ਗਿਆ ਤੇ ਇਹਨਾਂ ਦਾ ਡੋਪ ਟੈਸਟ ਕਰਾਇਆ ਗਿਆ। ਡੋਪ ਟੈਸਟ ਮੇ ਜੋ ਹੈ ਨਸ਼ੇ ਦਾ ਪੋਜ਼ਿਟਿਵ ਆਇਆ ਹੈ ਤੇ ਇਹਨਾਂ ਦੇ ਉੱਪਰ ਜੋ ਹੈ 27 NDPS ਦਾ ਫਿਰ ਪਰਚਾ ਦਿਆ ਗਿਆ ਹੈ ਤੇ ਤਿੰਨਾਂ ਕੇ ਤਿੰਨੋਂ ਬੰਦੇ ਹੀ ਅਰੈਸਟਡ ਹੈ।
सर, कुछ पता लगा है तीनों क्या दोस्त यार हैं कि कैसे है, संपर्क में कैसे है? नशा भी करते थे या बेचने का भी काम करते थे?
ਇਹ ਬੇਸਿਕਲੀ ਕੰਜ਼ਿਊਮਰ ਸੀਗੇ, ਇਹ ਇਧਰ ਹੀ ਰੇੜੀ ਵੇੜੀ ਲਾਣੇ ਦਾ ਕੰਮ ਕਰਦੇ ਸੀਗੇ ਤੇ ਜੋ ਇਹਨਾਂ ਦੀ ਬੈਕ ਲਿੰਕੇਜ ਹੈ, ਉਸ 'ਤੇ ਅਸੀਂ ਵਰਕ ਕਰ ਰਹੇ ਹਾਂ ਤੇ ਕਿੱਥੋਂ ਇਹ ਸਮਾਨ ਲੈ ਕੇ ਖਰੀਦਦੇ ਸੀਗੇ, ਉਸ 'ਤੇ ਅਸੀਂ ਵਰਕਆਊਟ ਕਰ ਰਹੇ ਹਾਂ।
कुछ आज पता लगा सर, कितने साल तो ये नशा नुशा करते ਸੀ?
ਉਹ ਜੀ ਅਸੀਂ ਤਫਤੀਸ਼ ਕਰ ਰਹੇ ਹਾਂ, ਉਹ ਦੇਖ ਲੈਂਦੇ ਹਾਂ ਅਸੀਂ।
पर्चा, वो मामला दर्ज हो गया सर?
ਹਾਂਜੀ, FIR ਦਰਜ ਹੈ, ਅਰੈਸਟਡ ਵੀ ਹੈ।
ठीक है।
ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ, SMZ news.